ਸਰਕਾਰ ਮੁਬੱਤ ਮੁਬੱਤ ਜੀ ਅੱਜ ਹੋਰ ਬੇਨਤੀ ਹੈ ਜੀ ਉਹ ਵੀ ਕਰ ਲੈ ਕੋਈ ਕੰਮ ਇਹ ਉਹਦੇ ਚ ਪੜਾ ਜਾ ਇੱਕ ਤਾਂ ਤੁਹਾਡਾ ਮਹਿਕਮਾ ਜੀ ਖੇਤੀਬਾੜੀ ਉਹਦੇ ਵਿੱਚ ਤੁਸੀਂ ਹਾਈਬ੍ਰਿਡ ਜਿਹੜਾ ਸੀਡ ਆ ਉਹਨੂੰ ਬੰਦ ਕਰਤਾ ਆ ਜਿਹੜੇ ਪਿੰਡ 'ਚ ਤੁਸੀਂ ਅੱਜ ਪ੍ਰੋਗਰਾਮ ਕਰਨਾ ਹੈ ਇੱਥੇ 2/3 ਜਿਹੜਾ ਪਿੰਡ ਦਾ ਪਾਣੀ ਜਿਹੜਾ ਮੜਾ ਹੈ ਤੇ ਹਾਈਬ੍ਰਿਡ ਤੋਂ ਨਾ ਹੀ ਹੁੰਦਾ ਹੈ ਇਹ ਗ੍ਰੇਡ ਤੋਂ ਲਾਸਟ ਨਹੀਂ ਮਿਲਦਾ ਹੈ ਬਾਖਸ਼ ਮੇਜ਼ਦਾਰ ਦੀ ਆਪਣੀ ਜੀ ਕਰ ਰੋ ਨਹੀਂ ਜਾ ਰਹਾ ਜੇ ਇਹ ਕੋਈ ਕੁੱਤਾ ਭੁਲ ਗਿਆ ਸਾ ਕਿ ਹਾਈਬ੍ਰਿਡ ਤੋਂ ਵੈਰੇ ਤੇ ਬਨਰਿਤ ਹੋ ਵੀ ਸਕਦਾ ਨਹੀਂ ਅਸੀਂ ਬੀਜਨ ਤੋਂ ਜੇ ਜੇ ਨੀ ਜਦੋਂ ਜਦੋਂ ਲੈਣਾ ਨਹੀਂ ਇੱਕ ਮਿੰਟ ਜਦੋਂ ਗੱਲ ਯਾਰ ਇੱਕ ਟਾਈਮ ਕਰ ਲਓ ਕੋਈ ਗੱਲ ਇਹ ਆ ਵੀ ਜਦੋਂ ਉਹ ਵੇਖਣਾ ਨਹੀਂ ਤੁਸੀਂ ਉਹਨੂੰ ਮੰਨਤਾ ਨਹੀਂ ਦਿੱਤੀ ਦੇਰ ਤੱਕ ਸੀ ਨਹੀਂ ਨਾ ਯਾਰ ਮੈਂ ਐਫਸੀਆਈ ਸੈਂਟਰ ਗਵਰਨਮੈਂਟ ਨੇ ਲੈਣੀ ਹੈ ਜਿਹੜਾ ਝੋਨਾ ਉਹਨਾਂ ਨੇ ਚੱਕਣਾ ਨਾ ਆਪਾਂ ਵੀ ਆਪਣੇ ਪੰਜਾਬ ਚ ਪੂਰੀ ਵੀ ਆਪਾਂ ਤਾਂ ਪੈਦਾ ਹੀ ਕਰਕੇ ਦੇ ਰਹੇ ਹਾਂ ਨਾ ਲੈ ਕੇ ਤਾਂ ਉਹੀ ਜਾਂਦੇ ਨੇ ਜੇ ਇਹ ਫਿਰ ਰੋਕੀ ਨੇ ਲਾਈ ਹੈ ਇਹਦੇ ਸਪਸ਼ਟ ਕਰ ਦਿਓ ਵੀ ਨੇ ਸੈਂਟਰ ਨੇ ਰੋਕ ਲਾਈ ਹੈ ਨਹੀਂ ਤੇ ਫਿਰ ਰੋਕ ਤਾਂ ਤੁਸੀਂ ਪੰਜਾਬ ਸਰਕਾਰ ਨੇ ਲਾਈ ਫਿਰ ਉਹਦਾ ਬਦਲ ਤਾਂ ਕੋਈ ਦੇਣਾ ਸੀ ਜਿਹੜਾ ਪਾਣੀ ਮਾ ਹੁਣ ਆਪਾਂ ਹੁਣ ਇੰਨੀ ਗੱਲ ਫਿਰ ਮੰਡੀਆਂ ਦੇ ਫੇਰ ਰੋਲਾ ਪੈਣਾ ਜ਼ਿੰਮੇਵਾਰ ਭਰਾਵਾਂ ਦਾ ਉਹ ਕਾਟੇ ਬਾਟੇ ਚਾਟੇ ਜਿਹੜੇ ਸਾਰੇ ਆਪਾਂ ਜਾਣਦੇ ਨਹੀਂ ਜਿਹੜੇ ਜਿਨ੍ਹਾਂ ਕੋਲੇ ਪਾਣੀ ਮੜਾ ਜਿਨ੍ਹਾਂ ਦੇ ਸੇਮ ਹੈ 1 ਮਿੰਟ ਗੱਲ ਸੁਣੋ ਪਲੀਜ਼ ਪਲੀਜ਼ ਗੱਲ ਤਾਂ ਸੁਣੋ ਨਹੀਂ ਭਰਾ ਹਾਈ ਪ੍ਰਿੰਟ ਕਰਦੇ ਹਰ ਜਿਆਦੇ ਜਰੂਰ ਕਰਦਾ ਉਹਦੀ ਟੂਲ ਟੌਂਦੀ ਹੈ ਕਿਸੇ ਕਰ ਕਿਹੜਾ ਕੋਈ ਪੱਤਰਕਾਰ ਉਹ ਇਹ ਲੈਣਾ ਸੈਂਟਰ ਗਵਰਨਮੈਂਟ ਨੇ ਸੀਆਈ ਨਹੀਂ ਉਹ ਜਿੱਤਾਂ ਕਰ ਨਹੀਂ ਜਿਹੜੇ ਜਿਨ੍ਹਾਂ ਦਾ ਪਾਣੀ ਮੜਾ ਹੈ ਜੀ ਤੇ ਉਹਨਾਂ ਕੋਲੇ ਫਸਲੀ ਕੱਲੀ ਹਾਈਬ੍ਰਿਡ ਚੋਣੇ ਦੇ ਹੁੰਦੀ ਆ ਉਹਨਾਂ ਦੇ ਸੇਮ ਵੀ ਐ ਉਹਨਾਂ ਦਾ ਬਦਲ ਕੀ ਐ ਉਹ ਵੀ ਦੱਸੋ ਬਾਈ ਉਹ ਕੀ ਉਹਦਾ ਉਹਦਾ ਬਦਲ ਤਾਂ ਦੱਸ ਮੀਂਹ ਤੇ ਲੋਕਾਂ ਨੂੰ ਪਰ ਅਸਲੀ ਜੇ ਮੈਂ ਆਦਿਕ ਦਮੋਂ ਐ ਸਿੱਧਾ ਕਹਿ ਨਹੀਂ ਸਕਦਾ ਤੇ ਤੁਸੀਂ ਜਦੋਂ ਮੰਨ ਲਈ ਗੱਲ ਤੁਹਾਡੀ ਵੀ ਸਿੱਧਾ ਤੁਸੀਂ ਨਹੀਂ ਕਹਿ ਸਕਦੇ ਦੂਜੀ ਗੱਲ ਇਹ ਐ ਮੰਤਰੀ ਸਾਹਿਬ ਦੀ ਤੁਸੀਂ ਇਸ ਤੇ ਮੰਨ ਕੇ ਗੱਲ ਵੀ ਤੁਸੀਂ ਸਿੱਧਾ ਨਹੀਂ ਕਹਿ ਸਕਦੇ ਸਿੱਧੇ ਤੌਰ ਤੇ ਤੁਸੀਂ ਕਹਿ ਰਹੇ ਹੋ ਵੀ ਬੀਜ ਲਓ ਹੜਦਾ ਨਹੀਂ ਵੀ ਬਾਈ ਤੇ ਉਹਦਾ ਹੜਦਾ ਨਹੀਂ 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 ਉਹਦੇ ਤੇ ਦੂਜੀ ਗੱਲ ਇਹ ਹੈ ਵੀ ਜਿਹੜੇ ਸ਼ੈਲਰਾਂ ਵਾਲੇ ਉਹਨੂੰ ਕੱਟ ਲਾਉਣਗੇ ਹੋਰ ਕਰਨਗੇ ਉਹਦੇ ਤੇ ਵੀ ਤਾਂ ਤੁਸੀਂ ਕੁਝ ਨਾ ਕੁਝ ਬਿਆਨ ਦਿਓ ਵੀ ਭਾਈ ਜੇ ਹੜਦੇ ਨਹੀਂ ਜਾਂ ਲੋਕਾਂ ਕੋਲੇ ਦੋ ਦੋ ਕਿੱਲੇ ਜ਼ਮੀਨ ਹੈ ਦੇਖੋ ਜਿਹੜਾ ਉਹ ਮੈਰ ਤੇ ਚੜੂਗਾ ਉਹਨੂੰ ਬੁਕਾਊਗਾ ਜਿਹੜਾ ਹੁਣ ਉਹਦੇ ਮੈਰ ਤੇ ਨਹੀਂ ਚੜੂ ਮੈਂ ਵੀ ਕੀ ਕਰਸੂ 26 ਤੋਂ ਉਹਨਾਂ ਦਾ ਤੁਸੀਂ ਮੰਨਤਾ ਦਿੱਤੇ ਆ ਪਰ ਉਹਨੂੰ ਵੀ ਦੱਸਦਾ ਕਿ ਲੱਗ ਗਿਆ ਚਲਾਈ ਇੱਕ ਮਿੰਟ ਹੋਰ ਗੱਲ ਤੇਰੀ ਗੱਲ ਬਹੁਤ ਆ ਹੋਰ ਇੱਕ ਮਿੰਟ ਇੱਕ ਮਿੰਟ ਦੇਖੋ ਇੱਕ ਗੱਲ ਤੋਂ ਦੀ ਹੋਣੀ ਆ ਆ ਗੱਲ ਉਹ ਜੀ ਵੀ ਲੋਕੇ ਦੇ ਜੀ ਵੀ ਇਹਦਾ ਵਿਰੋਧ ਵੀ ਕਰਦੇ ਯਾਰ ਪਤਾ ਨਹੀਂ ਕੀ ਆ ਤੁਹਾਡੀ ਗੱਲ ਸਹੀ ਆ ਪਰ ਮੈਂ ਤੁਹਾਡੇ ਨਾਲ ਹਰੇਕ ਗੱਲ ਇੱਕ ਹੈ ਜਿਹੜੀ ਗੱਲ 26 ਨੂੰ ਨਾ ਕੱਟਣੀ ਹੈ ਤੇ ਨਾ ਲਾਉਣੀ ਹੈ ਜੇਕਰ ਉਹ ਹੈ ਸੁਨਾਪੇ ਤੋਂ ਟੂਰੇ ਦਾ ਵੀਡੀਓ ਦਾ ਗੱਲ ਉਹ ਤੇ ਗੱਲ ਤੇ ਸਹੀ ਹੋਊਗਾ ਕੋਈ ਨਹੀਂ ਹੋਣਗਾ ਸਰ ਪਿਛਲੀ ਵਾਰੀ ਲੱਗੀ ਏ ਕਾਰਡ ਜੀ ਸਾਰੇ ਛੈਲਰ ਵਾਲੇ ਯਾਰ ਮੇਰੀ ਤਾਂ ਗੱਲ ਸੁਣ ਯਾਰ ਕਹਿ ਦਿਓ ਲੱਗੀ ਏ ਇਹ ਤਾਂ ਹੁਣ ਕੋਈ ਬੰਦਾ ਮੂੰਹ ਜੋ ਕਹਿ ਦੇਣਾ ਕੋਈ ਜਵਾਬ ਨਹੀਂ ਦੇਦਾ ਕਿਤੇ ਕੋਈ ਪਰਚਾ ਦੱਸੋ ਕੋਈ ਸਾਨੂੰ ਲਿਖ ਤੋ ਦਿਓ ਅਸੀਂ ਕਹਿੰਦੇ ਵੀ ਹਾਂ ਭਾਈ ਸਰ ਪੂਸਾ 44 ਨੂੰ ਕਿਉਂ ਬੰਦ ਕਰਤਾ ਜੀ ਸਰ 47 ਲੈਂਦੇ ਹੀ ਨਹੀਂ ਵੀਰੇ ਪੂਸਾ 44 ਛੈਲਰ ਵਾਲੇ ਦਾ ਮੰਗਦੇ ਹੀ ਹਰ ਇੱਕ ਤੋਂ ਪਰ ਤੁਸੀਂ ਕਿਉਂ ਬੰਦ ਕਰਤਾ ਮੇਰੀ ਗੱਲ ਮੈਂ ਬੰਦ ਕਰਨ ਵਾਲੇ ਨਹੀਂ ਐਫਸੀਆਈ ਨਹੀਂ ਲੈਂਦੀ ਸਿਰ ਟ ਗਵਰਨਮੈਂਟ ਨਹੀਂ ਲੈਂਦੀ ਜਿਹਨਾਂ ਨਾਲ ਆਪਣੀ ਲੜਾਈ ਹੈ ਨਹੀਂ ਜੀ ਨਹੀਂ ਇਹ ਗੱਲ ਉਹਨਾਂ ਨੇ ਨਹੀਂ ਜਦੋਂ ਉਦੋਂ ਤੋਂ ਚੌਲ ਪੂਰਾ ਨਿਕਲਦਾ ਪੂਸਾ ਚਟਾਲੀ ਯਾਰੇ ਚੰਗੇ ਪਾਣੀ ਦਾ ਵੀ ਨਹੀਂ ਮਾਰਾ ਇਹ ਗੱਲ ਮੇਰੀ ਜ਼ਿੰਮੇਵਾਰੀ ਜਿਹੜੀ ਇਹ ਉਹਨਾਂ ਦੀ ਲੇਨ ਵਾਲੀ ਮੇਰੀ ਗੱਲ ਤੁਹਾਨੂੰ ਮੈਨੂੰ ਬਜਾਉਣ ਦੀ ਆਉਣ ਦੀ ਜਿਹੜੀ ਕਰਨਾ ਉਹ ਮੇਰੀ ਕੋਸ਼ਿਸ਼ ਹੈ ਤਾਂ ਹਰਿਆਣਾ ਆਪਣੇ ਨਾਲ ਹੈ ਇਹ ਤੋਂ ਕੰਪਨੀ ਦੀ 25 ਕਿਲੋ ਉਹ ਰਾਜਸਥਾਨ ਦੀ ਆ Rajasthan ਵੀ ਵੇਚੀ ਜਾਂਦੀ ਵੀ ਜੀ ਨਹੀਂ ਉਹ ਨਹੀਂ ਮੈਂ ਕਹਿੰਦਾ ਕਿ ਨਹੀਂ ਉੱਥੇ ਬੀਜ ਆ ਹਾਈਬ੍ਰਿਡ ਮਿਲ ਜਾਂਦਾ ਹੈ ਨੌਕਰੀਆਂ ਦਿੱਤੀਆਂ ਇਹਦਾ ਪੁੱਤ ਵੀ ਲੱਗਿਆ ਅਸੀਂ ਦਿੱਤੀਆਂ ਕਿ ਸਿੱਧੂ دیਵਾਨੀ ਨਹੀਂ ਲਈ ਸਾਰਾ ਮੈਡ ਨਾ ਕਿਸਾਨੀ ਵਾਸਤੇ ਵੱਧ ਤੋਂ ਵੱਧ ਕਰਦੇ ਜਿੰਨਾ ਕਰ ਸਕਦੇ ਕਰਦੇ ਕੱਲੀ ਸਾਰੇ ਵਰਗਾਂ ਨੂੰ ਜਿੰਨਾ ਵੀ ਖੁਸ਼ਕੀ ਦਾ ਸਕੂਲਾਂ ਵਾਸਤੇ ਜਿੰਨਾ ਕਦੇ ਕੰਧਾ ਨਹੀਂ ਕੱਢਦੇ ਸੀ ਵੱਡੇ ਵੱਡੇ ਮੋਕੇ ਤੁਰ ਕੇ ਲਾਉਣ-ਲਾੜੀ ਵਾਲੇ ਗੱਲ ਇਹ ਅਸੀਂ ਲੱਗੇ ਵੇ ਆਂ ਮੁੰਡੇ ਵਾਸਤੇ ਲੱਗੇ ਆ ਗਲਤ ਨਹੀਂ ਕਰਦੇ ਜਿੰਨਾ ਵੀ ਫੇਰ 2 ਸਾਲ ਹੋ ਗਏ ਵਸੇਰ ਬਣੇ ਲੋਕ ਜਿਸੇ ਦੀ ਗੱਲ ਕਰਦੇ 1 ਰੁਪਏ ਦਾ ਇਲਜ਼ਾਮ ਲਾ ਦੇ ਤੁਸੀਂ ਹਾਂ ਇੱਥੇ ਬੱਚਾ ਗੱਲਾਂ ਗੱਲਾਂ ਨਹੀਂ ਕਰ ਦਿੰਦੇ ਆ ਮੇਰੀ ਗੱਲ ਤੁਹਾਨੂੰ ਸਿਰਫ ਇਹ ਗੱਲ ਹੈ ਸਾਡੇ ਵਾਲਾ ਭਤੀਜਾ ਕਹਿੰਦਾ ਦੇ ਮਾਹੂ ਵਾਲਿਓ ਕੇ ਵਜ਼ੀਰੇ ਤੋਂ 72 ਲੱਖ ਰੁਪਇਆ ਲੈ ਗਿਆ ਪੰਡੀ ਚ ਭਈ ਆਈ ਹੁੰਦੇ ਆ ਤੇ ਇਹਦਾ ਮੁੰਡਾ ਨਾਲ ਜੇ ਹੀ ਆ ਜਿਹਦੇ 75 ਲੱਖ ਮੇਰੇ ਕੋਲੇ ਕੇ 10 ਲੱਖ ਇਹਨਾਂ ਦੇ ਘਰੇ ਵੀ ਖੇੜਾ ਦੇਖੋ ਗੱਲ ਗੱਲ ਇਹ ਅੰਨ੍ਹਾ ਮਗੜੀ ਘੁੱਟਿਆ ਦਾ ਵੈ ਨਹੀਂ ਕਹੇ ਨਹੀਂ ਇਹ ਗੱਲ ਹੀ ਹੈ ਨਹੀਂ ਅਸੀਂ ਕੁਝ ਨਹੀਂ ਕਰੀ ਬੀੜੀ ਵਾਲੇ ਜਿਹੜਾ ਵਿਹਾਈ ਲੱਗਦੀ ਹੈ ਕੋਈ ਨਹੀਂ ਮੇਰੀ ਮਤਬੀ ਮੇਰੀ ਤੇਰੀ ਤੇਰੇ ਦਾ ਸਾਰਾ ਟਿਕ ਕਰ ਲੈ ਅਸੀਂ ਬਸ 1 ਮਿੰਟ ਗੱਲ ਕਰ ਜਿਹੜਾ ਮੈਂ ਦੱਸਿਆ ਤੁਹਾਨੂੰ ਸਪਾਈਟੀ ਦੱਸਿਆ ਗਲਤ ਨਹੀਂ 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 ਸ਼ਾਬਾਸ਼ ਕਰੇ ਤਾਂ ਨਹੀਂ ਕੋਈ ਗੱਲ ਨਹੀਂ ਜਿਹਨੂੰ ਮੈਂ ਕਰ ਰਿਹਾ ਜੀ ਸ਼ਾਬਾਸ਼ ਨਹੀਂ ਨਹੀਂ ਤੇਰੇ ਨਾਲ ਕਰਦੇ ਆਂ ਕਿ ਉਹ ਕੇਸ ਦੋਨਾਂ ਦਾ ਸਭ ਵੀ ਇਹ ਕਰਦੇ ਕਰਦੀ ਆ ਕੋਈ ਗੱਲ ਕਰਦੀ ਪਤਾ ਜੀ ਮੇਰੀ ਗੱਲ ਸੁਣ ਆ ਜਿਹੜਾ ਜਿਹੜਾ ਸਾਡੇ ਸਾਡੇ 1 ਮਿੰਟ ਜਿਆਦਾ ਜਿਹੜਾ ਸਾਡੇ ਕਰੇ 10 ਲੱਖ ਗਿਆ ਉਹ ਤਾਂ ਵਿਖਾ ਦਿਓ ਕਿੱਥੇ ਜਿਪਿਆ ਮੇਰੇ ਕੋਲੇ ਪੱત્રਾ ਹੈ ਮੇਰੇ ਕੋਲੇ ਪੱત્રਾ ਹੈ ਮੈਨੂੰ ਤਾਂ ਕਹਿੰਦਾ ਵੀ ਮੈਨੂੰ ਤਾਂ ਜਾਇ ਨਹੀਂ ਉਹ 10 ਲੱਖ ਤਾਂ ਦੇ ਦਿਓ ਮੈਨੂੰ ਖਾਣਾ ਕੋਈ ਮਾਰਦਾ ਮਾਰਦਾ ਬੋਖਾ ਹੋ ਜਾ ਨੀ ਆਈਏ ਮੈਂ ਮਤਲਬ ਕਰਦੀ ਜਿਹਾ ਲੱਗਿਆ ਮੈਂ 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 ਕੰਮ ਕਰਦੀ ਮੈਂ ਦੱਸ ਕੇ ਕਹਿੰਦਾ ਮੈਂ ਇੱਕ ਤੇ ਉਹਨੂੰ ਸੁਣਾਉਣਾ ਹੈ ਬੰਦੇ ਨੂੰ ਭਾਰਤੀ ਕਿਸਾਨ ਜੂਨ ਨੇਕਾ ਸਿੱਧੂਪੁਰ ਜੱਥੇ ਬੰਦੀ ਹੈ ਜੀ ਮੈਂ ਜ਼ਿਲ੍ਹਾ ਆਗੂ ਹਰਪ੍ਰਗਵਾਨ ਸਿੰਘ ਲੰਬੀ ਮੇਰਾ ਨਾਮ ਹੈ ਜੋ ਅੱਜ ਮੰਤਰੀ ਜੀ ਨੂੰ ਅਸੀਂ ਸਵਾਲ ਪੁੱਛੇ ਹੈ ਵੀ ਜਿਹੜਾ ਹਾਈਬ੍ਰਿਡ ਬੀ ਹੈ ਇਹਨੂੰ ਇਹਦੇ ਇਹਦੀ ਕਿਉਂ ਨਹੀਂ ਮਾਨਤਾ ਦਿੱਤੀ ਜਾਂਦੀ ਇਹਨੂੰ ਬੰਦ ਕਿਉਂ ਕੀਤਾ ਕੋਈ ਤਸੱਲੀ ਬਖਸ਼ ਜਵਾਬ ਨਹੀਂ ਸੀ ਮੰਤਰੀ ਜੀ ਦਾ ਕਹਿੰਦੇ ਜੀ ਸੈਂਟਰ ਨੇ ਬੰਦ ਕੀਤਾ ਸੈਂਟਰ ਨੇ ਪੰਜਾਬ ਸਰਕਾਰ ਫਿਰ ਕੀ ਕਰਦੀ ਹੈ ਜੇ ਸੈਂਟਰੀ ਇੱਥੇ ਸਾਰਾ ਕੁਝ ਕਰਦੀ ਹੈ ਤਾਂ ਇਹ ਤਸੱਲੀ ਬਖਸ਼ ਕੋਈ ਜਵਾਬ ਨਹੀਂ ਸੀ ਤਾਂ ਫਿਰ ਅਸੀਂ ਉਹਨਾਂ ਨੂੰ ਪੁੱਛਿਆ ਵੀ ਜਿਹੜਾ ਤੁਸੀਂ ਸਾਡੇ ਜਨਰਲ ਸੈਕਟਰੀ ਕਾਕਾ ਸਿੰਘ ਕੋੜਾ ਨੇ ਪੁੱਛਿਆ ਤੁਹਾਨੂੰ ਵੀ ਖਨੌਰੀ ਤੁਸੀਂ ਜਿਹੜਾ ਹਮਲਾ ਕਰਨ ਜਾ ਰਹੇ ਹੋ ਹਮਲਾ ਕਰਨ ਜਾ ਰਹੇ ਹੋ ਤਾਂ ਕਹਿੰਦੇ ਜੀ ਮੈਨੂੰ ਤਾਂ ਪਤਾ ਨਹੀਂ ਸੀ ਦੇਖੋ ਗੱਲ ਇਹ ਹੈ ਵੀ ਹਾਲਾਂਕਿ ਪੰਜਾਬ ਸਰਕਾਰ ਦਾ ਕੈਪਟਨ ਮੰਤਰੀ ਹੋਵੇ ਤੇ ਉਹਨੂੰ ਪਤਾ ਨਾ ਹੋਵੇ ਇਹ ਗੱਲ ਠੀਕ ਨਹੀਂ ਹੁੰਦੀ ਕਦੇ ਵੀ ਅਸੀਂ ਉਹਨਾਂ ਨੂੰ ਪੁੱਛਿਆ ਵੀ ਨੌਂ ਵਾਰੀ ਚ ਲੰਬੀ ਪਿੰਡ ਜਿਹੜੀ ਪੱਕੀ ਮੰਡੀ ਨਹੀਂ ਬਣੀ ਤੇ ਤੁਸੀਂ 3 ਸਾਲ ਹੋ ਗਏ ਮੰਤਰੀ ਬਣਿਆ ਨੂੰ ਇਹਦਾ ਸਿਰਫ ਇੱਕ ਗੋਗਲੂਆਂ ਤੋਂ ਮਿੱਟੀ ਝਾੜ ਕੇ ਵੀ ਬਣਾ ਦੇਾਂਗੇ ਜੀ ਯਰ ਦੇਖੋ ਜੇ ਸਰਕਾਰ ਜ਼ਮੀਨ ਦੇ ਪੈਸੇ ਦੇ ਕੇ ਜੇ ਕਿਸਾਨਾਂ ਨੂੰ ਸਹੂਲਤ ਦੇਣੀ ਹੈ ਤਾਂ ਸਰਕਾਰ ਪੈਸੇ ਦੇ ਕੇ ਜ਼ਮੀਨ ਲੈ ਲੈ ਹੋਰਾਂ ਧਾਮਾਂ ਤੇ ਜ਼ਮੀਨ ਐਕਵਾਇਰ ਕਰ ਰਹੀ ਹੈ ਸਰਕਾਰ ਐਸੇ ਦੇ ਕੇ ਮੁੱਲ ਦੇ ਕੇ ਜ਼ਮੀਨ ਦਾ ਜ਼ਮੀਨ ਲਵੇ ਕੌਣ ਨਹੀਂ ਲਵੇ ਇਹੋ ਗੱਲਾਂ ਜਦੋਂ ਮੰਤਰੀ ਜੀ ਇਹਦੇ 'ਚ ਮਾ ਸਤਾ ਜਹਣੀ ਸੀ ਉਦੋਂ ਇਹ ਗੱਲਾਂ ਖੁਦ ਸਟੇਜ ਤੇ ਕਰਦੇ ਰਹੇ ਨੇ